ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀਗੀਆਂ।
ਠੀਕ ਹੈ ਜੀ।
ਮੈਨੂੰ ਡਿਸਕ ਦੀ ਪ੍ਰੋਬਲਮ ਸੀ, ਮੇਰੀ ਬੋਡੀ ਸਾਰੀ ਦੇ ਵਿੱਚ ਦਰਦ ਬਹੁਤ ਜ਼ਿਆਦਾ ਹੁੰਦਾ ਸੀਗਾ ਅਤੇ ਮੇਰੀ ਬਾਂਹ ਵੀ ਸੌਂ ਜਾਂਦੀ ਸੀ, ਹੱਥਾਂ 'ਚ ਦਰਦ ਸੀ, ਮੇਰੇ ਕੋਲ ਤੁਰਿਆ ਨਹੀਂ ਸੀ ਜਾ ਰਿਹਾ। ਮੈਂ ਤਾਂ ਦੋ ਪੈ ਖੇਤ ਵੀ ਨਹੀਂ ਸੀ ਤੁਰ ਸਕਦੀ, ਜਿੱਦਾਂ ਥੋੜ੍ਹੀ ਵਾਟ ਵੀ ਤੁਰਦੀ ਸੀ ਅਤੇ ਮੇਰੇ ਮਤਲਬ ਲੱਤਾਂ 'ਚ ਚੀਸਾਂ ਪੈਂਦੀਆਂ ਹੁੰਦੀਆਂ ਸੀਗੀਆਂ ਅਤੇ ਕੰਮ ਵੀ ਮੇਰੇ ਕੋਲ ਬਿਲਕੁਲ ਨਹੀਂ ਸੀ ਘਰ ਦਾ ਹੁੰਦਾ।
ਓਕੇ ਜੀ।
ਮੈਨੂੰ ਇੰਨੀ ਪ੍ਰੋਬਲਮ ਸੀ ਕਿ ਮੇਰਾ ਬੱਚਾ ਛੋਟਾ ਸੀ ਕਿ ਮੈਂ ਰੋਂਦੀ ਹੁੰਦੀ ਸੀਗੀ ਕਿ ਮੈਂ ਕੀ ਕਰੂੰਗੀ, ਬਾਕੀ ਜ਼ਿੰਦਗੀ ਮੈਂ ਕਿੱਦਾਂ ਕੱਢਣੀ ਆ। ਡਿਸਕ ਦੀ ਪ੍ਰੋਬਲਮ ਤਾਂ ਵੀਰ ਜੀ ਵੀਹ ਬਾਈ ਸਾਲ ਤੋਂ ਹੀ ਆ।
ਵੀਹ ਬਾਈ ਸਾਲ ਦਾ।
ਹਾਂਜੀ, ਇਹ ਤਾਂ ਕਾਫੀ ਆ।
ਓਕੇ, ਕੋਈ ਸੱਟ ਸੁੱਟ ਲੱਗੀ ਸੀ ਜਾਂ ਕੀ ਪ੍ਰੋਬਲਮ ਹੈ?
ਹਾਂਜੀ, ਮੇਰੇ ਸੱਟ ਲੱਗੀ ਹੋਈ ਸੀ ਅਤੇ ਉਹ ਵੱਧਦੀ ਗਈ ਜਿੱਦਾਂ ਜਿੱਦਾਂ ਉਮਰ ਵੱਧਦੀ ਗਈ।
ਓਕੇ, ਉਹ ਪ੍ਰੋਬਲਮ ਵੱਧਦੀ ਗਈ ਹੌਲੀ ਹੌਲੀ, ਜਿਵੇਂ ਗੌਰ ਕਰਦੇ ਹੀ ਨਹੀਂ ਬੰਦਾ, ਮਾੜੀ ਸੱਟ ਲੱਗ ਗਈ ਹੈ ਨਾ।
ਨਹੀਂ, ਮੈਂ ਵੈਸੇ ਟ੍ਰੀਟਮੈਂਟ ਤਾਂ ਬਹੁਤ ਕਰਾਉਂਦੀ ਸੀ, ਫਿਰ ਮੈਨੂੰ ਡਾਕਟਰ ਆਪਰੇਟ ਕਰਨੇ ਨੂੰ ਕਹਿ ਰਹੇ ਸੀਗੇ।
ਮਤਲਬ ਤੁਸੀਂ ਵਧੀਆ ਡਾਕਟਰਾਂ ਕੋਲੋਂ ਸਲਾਹ ਲਈ ਜਾਂ ਨਾਰਮਲ ਲੈਂਦੇ ਰਹੇ?
ਨਹੀਂ ਨਹੀਂ, ਮੈਂ ਤਾਂ ਸਾਰੇ ਵਧੀਆ ਡਾਕਟਰਾਂ ਕੋਲ ਗਈ ਆ, ਨੋਰਮਲ ਡਾਕਟਰਾਂ ਦੇ ਵੱਸ ਦੀ।
ਅੱਛਾ, ਟੈਸਟ ਟੁਸਟ ਕਰਾਏ, ਸਾਰਾ ਕੁਝ ਕਰਿਆ।
ਹਾਂਜੀ, ਐਮ ਆਰ ਆਈਆਂ ਕਰਾਈਆਂ ਆ, ਟੈਸਟ ਸਾਰੇ ਸਕੈਨ ਕਰਵਾਈਆਂ ਆ ਅਤੇ ਨਹੀਂ, ਨੋਰਮਲ ਡਾਕਟਰ ਦੇ ਵੱਸ ਦੀ ਗੱਲ ਨਹੀਂ ਸੀਗੀ ਕਿ ਮੇਰੇ ਕੋਲ ਤਾਂ ਜਿਹੜੇ ਸ ਵਧੀਆ ਡਾਕਟਰ ਸੀ ਉਹਨਾਂ ਨੇ ਵੀ ਮੈਨੂੰ ਮਤਲਬ ਜਵਾਬ ਦੇ ਦਿੱਤਾ ਸੀਗਾ।
ਓਕੇ ਜੀ, ਠੀਕ ਹੈ ਜੀ।
ਆਪਰੇਟ ਕਹਿੰਦੇ ਕਰਵਾ ਨਹੀਂ ਸਕਦੇ ਕਿ ਦਸ ਘੰਟੇ ਦਾ ਆਪਰੇਟ ਆ, ਚਾਰ ਲੱਖ ਦਾ ਖਰਚਾ ਆ ਅਤੇ ਚਾਰ ਆਪਰੇਟ ਮੇਰੇ ਪਹਿਲਾਂ ਹੀ ਹੋ ਚੁੱਕੇ ਆ, ਉਹਦੇ ਕਰਕੇ ਉਹ ਕਹਿੰਦੇ ਤੁਸੀਂ ਕਰਾ।
ਅੱਛਾ, ਓਕੇ, ਮਤਲਬ ਆਪਰੇਟ ਨੂੰ ਵੀ ਜਵਾਬ ਦਿੱਤਾ ਸੀ।
ਹਾਂਜੀ, ਉਹਨਾਂ ਨੇ ਜਵਾਬ ਦੇ ਦਿੱਤਾ ਸੀਗਾ।
ਓਕੇ
ਮੈਨੂੰ ਲੈ ਲਿਆ ਸੀ।
ਓਕੇ,
ਹਾਂਜੀ, ਉਸ ਤੋਂ ਬਾਅਦ ਹੌਲੀ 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 ਪੰਦਰਾਂ ਵੀਹ ਦਿਨ ਬਾਅਦ ਮੈਨੂੰ ਥੋੜ੍ਹਾ ਜਿਹਾ ਐਕਟੀਵਿਟੀ ਆਉਣ ਲੱਗ ਗਈ।
ਮਤਲਬ ਅੱਜ ਕੀ ਕੰਡੀਸ਼ਨ ਹੈਗੀ ਹੈ ਜੀ?
ਅੱਜ ਮੈਂ ਬਿਲਕੁਲ ਫੈਟ ਆ ਸਰ।
ਓਕੇ ਜੀ,
ਹਾਂਜੀ, ਬਹੁਤ ਠੀਕ ਆ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਘਰ ਦਾ ਕੰਮ ਭੱਜ ਭੱਜ ਕੇ ਕਰਦੀ ਹਾਂ। ਸਾਰੇ ਮੈਨੂੰ ਦੇਖ ਕੇ ਕਹਿੰਦੇ ਕਹਿੰਦੇ ਜੂਸ ਪੀਤਾ, ਇਹ ਤਾਂ ਇੱਦਾਂ ਲੱਗਦੀ ਹੈ ਜਿੱਦਾਂ ਕਿ ਮੁੜ ਕੇ ਜਵਾਨ ਹੋ ਗਏ ਹੁੰਦੇ ਆ।
ਓਕੇ, ਮਤਲਬ ਜਿਹੜਾ ਕੁੱਬ ਸੀ ਉਹ ਵੀ ਨਿਕਲ ਗਿਆ ਜੀ।
ਹਾਂਜੀ, ਕੁੱਬ ਹਾਂਜੀ ਠੀਕ ਆ ਹੁਣ ਕਾਫੀ। ਮੈਂ ਹੁਣ ਤੁਰਦੀ ਵੀ ਆ, ਮੈਂ ਹੁਣ ਦੇਖੋ ਸਾਰੇ ਸਾਹਮਣੇ।
ਓਕੇ, ਤੁਸੀਂ ਇਹ ਕਹਿ ਰਹੇ ਸੀ ਹੱਥ ਪੈਰ ਜਕੜ ਜਾਂਦੇ ਸੀ ਤੁਹਾਡੇ।
ਹਾਂ, ਬਿਲਕੁਲ ਠੀਕ ਹੈ। ਮੈਂ ਸਕੂਟਰੀ ਨਹੀਂ ਸੀ ਚਲਾ ਸਕਦੀ ਸਰ, ਸਕੂਟਰੀ ਚਲਾਉਂਦੀ ਸੀ ਹੱਥ ਸੌਂ ਜਾਂਦਾ ਸੀ, ਪੇਨ ਹੁੰਦੀ ਸੀ।
ਓਕੇ,
ਹੁਣ ਮੈਨੂੰ ਕੋਈ ਫਰਕ ਨਹੀਂ ਹੈਗਾ, ਮੈਂ ਜਿੱਦਾਂ ਮਰਜ਼ੀ, ਕੋਈ ਪੇਨ ਨਹੀਂ।
ਠੀਕ ਹੈ ਜੀ। ਮਤਲਬ ਜਕੜਨ ਤਾਂ ਖਤਮ ਹੀ ਹੋ ਗਈ, ਬੋਡੀ ਪੇਨ ਖਤਮ ਹੋ ਗਈ।
ਹਾਂਜੀ, ਕੋਈ ਪੇਨ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਫਰਕ, ਬਿਲਕੁਲ ਸੈੱਟ ਆ ਸਰ, ਬਿਲਕੁਲ ਓਕੇ ਆ।
ਓਕੇ, ਸਾਰਾ ਹੁਣ ਜਿਵੇਂ ਚਾਹ ਦਾ ਕੱਪ ਬਣਾਉਣ ਤੋਂ ਵੀ ਤੰਗ ਸੀ ਪਹਿਲਾਂ, ਅੱਜ ਕੰਡੀਸ਼ਨ ਕੀ ਹੈ ਤੁਹਾਡੀ?
ਹਾਂਜੀ ਜੀ, ਹਾਂਜੀ। ਅੱਜ ਤਾਂ ਸਰ ਮੈਂ ਭੱਜ ਭੱਜ ਕੇ ਦੱਸਦੀ ਰਸੋਈ ਕੰਮ ਕਰਦੇ, ਦੋ ਦੋ ਸੂਟ ਵੀ ਡੇਲੀ ਦੇ ਕੱਢਦੀ ਹਾਂ ਸਰ।
ਸਾਰਾ ਕੰਮ ਘਰ ਦਾ ਆਪ ਕਰ ਰਹੇ ਹੋ। ਓਕੇ ਜੀ, ਮਤਲਬ ਜਿਹੜੀ ਇੰਨੀ ਵੱਡੀ ਪ੍ਰੋਬਲਮ ਸੀ, ਅੱਜ ਬਿਲਕੁਲ ਤੁਸੀਂ ਓਕੇ ਹੋ ਚੁੱਕੇ ਹੋ।
ਹਾਂਜੀ। ਹਾਂਜੀ, ਬਹੁਤ ਬਹੁਤ ਜ਼ਿਆਦਾ। ਮੈਂ ਤਾਂ ਬਹੁਤ ਬਹੁਤ thank you ਕਰਦੀ ਹਾਂ ਕਿ ਜਿਨ੍ਹਾਂ ਨੇ ਬੋਡੀ ਸਰਵਿਸ ਬਣਾਇਆ ਅਤੇ ਜਿਨ੍ਹਾਂ ਨੂੰ ਇੰਨੀ ਕੁ ਦੁਨੀਆ ਨੂੰ ਫਰਕ ਪੈ ਰਿਹਾ।
ਓਕੇ,
ਇੱਥੋਂ ਸੋਚ ਲਿਆ ਸੀ ਕਿ ਇੰਨੀ ਦੁਨੀਆ ਠੀਕ ਹੋ ਰਹੀ ਹੈ ਅਤੇ ਅਸੀਂ ਵੀ ਠੀਕ ਹੋਵਾਂਗੇ।
ਬਿਲਕੁਲ। ਤੇ ਤੁਸੀਂ ਸਾਨੂੰ ਇੰਨਾ ਪਿਆਰ ਦੇ ਰਹੇ ਹੋ, ਸਾਡੀਆਂ ਵੀਡੀਓ ਸ਼ੇਅਰ ਕਰ ਰਹੇ ਹੋ ਔਰ ਲੋੜਵੰਦ ਪਰਿਵਾਰਾਂ ਤੱਕ ਪਹੁੰਚਾ ਰਹੇ ਹੈਗੇ ਹੋ। ਔਰ ਦੋਸਤੋ, ਨਾਮ ਤੁਸੀਂ ਜਿਵੇਂ ਜਾਣਦੇ ਹੋ ਵੀ ਬੋਡੀ ਸਰਵਿਸ ਦੇ ਨਾਲ ਕਿੰਨੇ ਕੁ ਵਧੀਆ ਰਿਜ਼ਲਟ ਆ ਰਹੇ ਨੇ, ਉਹ ਇੱਕ ਨਵੀਆਂ ਜ਼ਿੰਦਗੀਆਂ ਪਰਿਵਾਰਾਂ ਨੂੰ ਮਿਲ ਰਹੀਆਂ ਨੇ। ਉਹ ਜਿਹੜੇ ਪਰਿਵਾਰਾਂ ਦੇ ਇੱਕ ਜੀਵਨ ਬਦਲੇ ਹੁੰਦੇ ਨੇ, ਉਹ ਪਰਿਵਾਰ ਸਾਡੇ ਨਾਲ ਆ ਕੇ ਆਪਣਾ ਜਿਹੜਾ ਹੈਗਾ ਤਜਰਬਾ ਸ਼ੇਅਰ ਕਰਦੇ ਨੇ ਬੋਡੀ ਸਰਵਿਸ ਦੇ ਬਾਰੇ, ਉਹ ਕਿੰਨੇ ਕੁ ਸਾਲਾਂ ਤੋਂ ਜਿਹੜੀਆਂ ਪ੍ਰੋਬਲਮਾਂ ਨੇ ਉਹ ਜਿਹੜੀਆਂ ਹੱਲ ਹੋ ਚੁੱਕੀਆਂ ਨੇ। ਇੱਥੇ ਫਿਰ ਮੈਂ ਦੁਬਾਰਾ ਇੱਕ ਗੱਲ ਕਹਿਣੀ ਚਾਹੂੰਗਾ ਵੀ ਸਰੀਰ ਦੀ ਸਫਾਈ ਕਰਾਉਣ, ਬੋਡੀ ਸਰਵਿਸ ਕਰਵਾਉਣ ਦੇ ਨਾਲ, ਨਾ ਕੋਈ ਦਵਾਈ ਲੈਣ ਦੇ ਨਾਲ, ਨਾ ਹੀ ਅਸੀਂ ਕਿਸੇ ਦਵਾਈ ਦਿੰਦੇ ਹਾਂ, ਇਹ ਸਾਰਾ ਸਰੀਰ ਦੀ ਸਫਾਈ ਦੇ ਉੱਤੇ ਸਾਰਾ ਸਿਸਟਮ ਹੈਗਾ। ਤਾਂ ਉਹੀ ਚੀਜ਼ਾਂ ਆਪਾਂ ਅੱਜ ਤੁਹਾਨੂੰ ਨਵੇਂ ਮਹਿਮਾਨ ਨਾਲ ਮਿਲਵਾਉਣ ਜਾ ਰਹੇ ਹਾਂ। ਭੈਣ ਕਮਲਜੀਤ ਕੌਰ ਜੀ ਨੇ, ਉਹ ਆਪਣੀ ਜਗ੍ਹਾ ਦੱਸਣਗੇ ਕਿਹੜੀ ਜਗ੍ਹਾ ਤੋਂ ਨੇ, ਔਰ ਕੀ ਕੀ ਪ੍ਰੋਬਲਮਾਂ ਸੀ, ਕਦੋਂ ਸਟਾਰਟ ਹੁੰਦੀਆਂ ਨੇ ਔਰ ਕਿੰਨੀਆਂ ਕਿ ਇਹਨਾਂ ਨੇ ਦਵਾਈਆਂ ਲਈਆਂ ਔਰ ਕੰਡੀਸ਼ਨ ਕੀ ਸੀ, ਤਾਂ ਇਹ ਜਾਣਕਾਰੀ ਲੈਣ ਵਾਸਤੇ ਆਪਾਂ ਡਾਇਰੈਕਟਲੀ ਚੱਲਦੇ ਹਾਂ ਭੈਣ ਜੀ ਕੋਲੇ। Welcome ਆ ਭੈਣ ਜੀ ਪਹਿਲਾਂ ਤੁਹਾਡਾ।
ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅਤੇ ਮੈਂ ਕਮਲਜੀਤ, ਪਿੰਡ ਇੰਦਨਾ ਕਲਸਕੇ। ਅਤੇ ਮੈਨੂੰ ਜਿੱਦਾਂ ਬਹੁਤ ਜ਼ਿਆਦਾ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀਗੀਆਂ।
ਉੱਚੀ ਬੋਲੋ ਭੈਣ ਜੀ। ਠੀਕ ਹੈ ਜੀ।
ਮੈਨੂੰ ਡਿਸਕ ਦੀ ਪ੍ਰੋਬਲਮ ਸੀ, ਮੇਰੀ ਬੋਡੀ ਸਾਰੀ ਦੇ ਵਿੱਚ ਦਰਦ ਬਹੁਤ ਜ਼ਿਆਦਾ ਹੁੰਦਾ ਸੀਗਾ ਅਤੇ ਮੇਰੀ ਬਾਂਹ ਵੀ ਸੌਂ ਜਾਂਦੀ ਸੀ, ਹੱਥਾਂ 'ਚ ਦਰਦ ਸੀ, ਮੇਰੇ ਕੋਲ ਤੁਰਿਆ ਨਹੀਂ ਸੀ ਜਾ ਰਿਹਾ। ਮੈਂ ਤਾਂ ਦੋ ਪੈ ਖੇਤ ਵੀ ਨਹੀਂ ਸੀ ਤੁਰ ਸਕਦੀ, ਜਿੱਦਾਂ ਥੋੜ੍ਹੀ ਵਾਟ ਵੀ ਤੁਰਦੀ ਸੀ ਅਤੇ ਮੇਰੇ ਮਤਲਬ ਲੱਤਾਂ 'ਚ ਚੀਸਾਂ ਪੈਂਦੀਆਂ ਹੁੰਦੀਆਂ ਸੀਗੀਆਂ ਅਤੇ ਕੰਮ ਵੀ ਮੇਰੇ ਕੋਲ ਬਿਲਕੁਲ ਨਹੀਂ ਸੀ ਘਰ ਦਾ ਹੁੰਦਾ।
ਓਕੇ ਜੀ।
ਮੈਨੂੰ ਇੰਨੀ ਪ੍ਰੋਬਲਮ ਸੀ ਕਿ ਮੇਰਾ ਬੱਚਾ ਛੋਟਾ ਸੀ ਕਿ ਮੈਂ ਰੋਂਦੀ ਹੁੰਦੀ ਸੀਗੀ ਕਿ ਮੈਂ ਕੀ ਕਰੂੰਗੀ, ਬਾਕੀ ਜ਼ਿੰਦਗੀ ਮੈਂ ਕਿੱਦਾਂ ਕੱਢਣੀ ਆ।
ਠੀਕ ਹੈ ਜੀ।
ਅਤੇ ਫਿਰ ਮੈਨੂੰ ਇੱਕ ਮੈਡਮ ਮਿਲੇ ਅਤੇ ਉਹਨਾਂ ਨੇ ਫਿਰ ਮੈਨੂੰ ਮੇਰੇ
ਇਹ ਭੈਣ ਜੀ ਮੈਂ ਤੁਹਾਡੀ ਗੱਲ ਰੋਕਣੀ ਚਾਹੂੰਗਾ, ਇਹ ਕਿੰਨਾ ਕੁ ਟਾਈਮ ਪਹਿਲਾਂ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਇਹ?
ਮੈਨੂੰ ਡਿਸਕ ਦੀ ਪ੍ਰੋਬਲਮ ਤਾਂ ਵੀਰ ਜੀ ਵੀਹ ਬਾਈ ਸਾਲ ਤੋਂ ਹੀ ਆ।
ਵੀਹ ਬਾਈ ਸਾਲ ਤੋਂ।
ਹਾਂਜੀ, ਇਹ ਤਾਂ ਕਾਫੀ ਆ।
ਓਕੇ, ਕੋਈ ਸੱਟ ਸੁੱਟ ਲੱਗੀ ਸੀ ਜਾਂ ਕੀ ਪ੍ਰੋਬਲਮ ਹੈ?
ਹਾਂਜੀ, ਮੇਰੇ ਸੱਟ ਲੱਗੀ ਹੋਈ ਸੀ ਅਤੇ ਉਹ ਵੱਧਦੀ ਗਈ, ਜਿੱਦਾਂ ਜਿੱਦਾਂ ਉਮਰ ਵੱਧਦੀ ਗਈ।
ਓਕੇ, ਉਹ ਪ੍ਰੋਬਲਮ ਵੱਧਦੀ ਗਈ ਹੌਲੀ ਹੌਲੀ, ਜਿਵੇਂ ਗੌਰ ਕਰਦੇ ਹੀ ਨਹੀਂ ਬੰਦਾ, ਮਾੜੀ ਸੱਟ ਲੱਗ ਗਈ ਹੈ ਨਾ।
ਨਹੀਂ, ਮੈਂ ਵੈਸੇ ਟ੍ਰੀਟਮੈਂਟ ਤਾਂ ਬਹੁਤ ਕਰਾਉਂਦੀ ਸੀ, ਫਿਰ ਮੈਨੂੰ ਡਾਕਟਰ ਆਪਰੇਟ ਕਰਨੇ ਨੂੰ ਕਹਿ ਰਹੇ ਸੀਗੇ।
ਮਤਲਬ ਤੁਸੀਂ ਵਧੀਆ ਡਾਕਟਰਾਂ ਕੋਲੋਂ ਸਲਾਹ ਲਈ ਜਾਂ ਨਾਰਮਲ ਲੈਂਦੇ ਰਹੇ?
ਨਹੀਂ ਨਹੀਂ, ਮੈਂ ਤਾਂ ਸਾਰੇ ਵਧੀਆ ਡਾਕਟਰਾਂ ਕੋਲ ਗਈ ਆ, ਨੋਰਮਲ ਡਾਕਟਰਾਂ ਦੇ ਵੱਸ ਦੀ।
ਅੱਛਾ, ਟੈਸਟ ਟੁਸਟ ਕਰਾਏ, ਸਾਰਾ ਕੁਝ ਕਰਿਆ।
ਹਾਂਜੀ, ਐਮ ਆਰ ਆਈਆਂ ਕਰਾਈਆਂ ਆ, ਟੈਸਟ ਸਾਰੇ ਸਕੈਨ ਕਰਵਾਈਆਂ ਆ।
ਓਕੇ ਜੀ,
ਅਤੇ ਨਹੀਂ, ਨੋਰਮਲ ਡਾਕਟਰ ਦੇ ਵੱਸ ਦੀ ਗੱਲ ਨਹੀਂ ਸੀਗੀ ਕਿ ਮੇਰੇ ਕੋਲ ਤਾਂ ਜਿਹੜੇ ਸ ਵਧੀਆ ਡਾਕਟਰ ਸੀ, ਉਹਨਾਂ ਨੇ ਵੀ ਮੈਨੂੰ ਮਤਲਬ ਜਵਾਬ ਦੇ ਦਿੱਤਾ ਸੀਗਾ ਕਿ ਨਹੀਂ, ਕਿ ਤੁਸੀਂ ਜਿੰਨਾ ਚਿਰ ਤੁਹਾਡੀ ਜ਼ਿੰਦਗੀ ਉਨਾ ਚਿਰ ਚੱਲ ਸਕਦੇ ਆ, ਨਹੀਂ ਤੁਸੀਂ ਤੁਹਾਡਾ ਕੋਈ ਹੱਲ ਨਹੀਂ ਹੈਗਾ।
ਠੀਕ ਹੈ ਜੀ। ਵੀ ਉਹਨਾਂ ਚਿਰ ਦਵਾਈਆਂ ਖਾ ਕੇ ਹੀ ਚੱਲ ਸਕਦੇ ਹੋ ਵੀ ਜਾਂ ਆਪਰੇਟ ਕਰਵਾਓ।
ਹਾਂਜੀ, ਦਵਾਈਆਂ ਦੇ ਸਿਰ 'ਤੇ ਚੱਲ ਸਕ। ਹਾਂਜੀ, ਆਪਰੇਟ ਕਹਿੰਦੇ ਕਰਵਾ ਨਹੀਂ ਸਕਦੇ ਕਿ ਦਸ ਘੰਟੇ ਦਾ ਆਪਰੇਟ ਆ, ਚਾਰ ਲੱਖ ਦਾ ਖਰਚਾ ਆ।
ਅੱਛਾ, ਓਕੇ,
ਅਤੇ ਚਾਰ ਆਪਰੇਟ ਮੇਰੇ ਪਹਿਲਾਂ ਹੀ ਹੋ ਚੁੱਕੇ ਆ, ਉਹਦੇ ਕਰਕੇ ਉਹ ਕਹਿੰਦੇ ਤੁਸੀਂ ਕਰਾ।
ਮਤਲਬ ਆਪਰੇਟ ਨੂੰ ਵੀ ਜਵਾਬ ਦਿੱਤਾ ਸੀ।
ਹਾਂਜੀ, ਉਹਨਾਂ ਨੇ ਜਵਾਬ ਦੇ ਦਿੱਤਾ ਸੀਗਾ।
ਓਕੇ
ਅਤੇ ਮਤਲਬ ਜਿੱਦਾਂ ਮੈਨੂੰ ਦਵਾਈ ਦੇ ਦੇਣੀ।
ਭੈਣ ਜੀ, ਮੰਨ ਲਓ ਮੈਂ ਤੁਹਾਡੀ ਗੱਲ ਰੋਕਦਾ ਇੱਥੇ, ਮਤਲਬ ਕੰਡੀਸ਼ਨ ਸਿਸਟਮ ਕੀ ਸੀ ਬੋਡੀ ਦਾ ਉਹ ਟਾਈਮ ਦੇ ਉੱਤੇ, ਜਿਹੜੀਆਂ ਪ੍ਰੋਬਲਮਾਂ ਸੀ, ਕੀ ਹਾਲਾਤ ਸੀ ਸਰੀਰ ਦੇ?
ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ ਸੀਗੇ। ਮੈਨੂੰ ਤਾਂ ਸਾਰੇ ਹੀ ਮਤਲਬ ਦੇਖ ਕੇ ਕਹਿ ਦਿੰਦੇ ਸੀਗੇ ਕਿ ਇਹਦਾ ਕੀ ਬਣ ਗਿਆ, ਕੀ ਹੋ ਗਿਆ, ਇਹ ਸਾਰਿਆਂ ਤੋਂ ਛੋਟੀ ਆ, ਕਿੰਨੀ ਵਧੀਆ ਸੀ, ਕਿੰਨੇ ਸੋਹਣਾ ਸਰੀਰ ਸੀ ਕਿ ਜਿਹੜੀ ਕਿ ਅੱਜ ਬਿਲਕੁਲ ਕੁੱਬੀ ਹੋ ਗਈ ਸੀ।
ਓਕੇ ਜੀ। ਅੱਛਾ, ਮਤਲਬ ਝੁਕ ਗਏ ਸੀ ਤੁਸੀਂ।
ਮੈਂ ਬਿਲਕੁਲ ਬਿਲਕੁਲ ਕੁੱਬੇ ਹੋ ਗਏ ਸੀਗੇ ਸੀ।
ਓਕੇ, ਵੀਹ ਬਾਈ ਸਾਲ ਟਾਈਮ ਬਹੁਤ ਹੁੰਦਾ ਨਾ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਕੱਢਿਆ ਅਤੇ ਮਤਲਬ ਫਿਰ ਹੁਣ ਮੈਨੂੰ ਪਤਾ ਲੱਗਿਆ ਸੀਗਾ ਬੋਡੀ ਸਰਵਿਸ ਦਾ।
ਅੱਛਾ ਜੀ। ਨਹੀਂ ਭੈਣ ਜੀ, ਇੱਥੇ ਇੱਕ ਗੱਲ ਹੋਰ ਆ, ਮੰਨ ਲਓ ਕੰਮ ਕਰਨ 'ਚ ਕੀ ਫਰਕ ਸੀ, ਕੰਡੀਸ਼ਨ ਕੀ ਸੀ ਤੁਹਾਡੀ ਤੁਰਨ ਫਿਰਨ ਦੀ, ਕੰਮ ਕਰਨ ਦੀ, ਖਾਣ ਪੀਣ ਦੀ?
ਬਿਲਕੁਲ ਬਿਲਕੁਲ ਤਕਲੀਫ ਸੀ, ਬਿਲਕੁਲ ਨਹੀਂ ਸੀ ਕਰ ਸਕਦੀ ਸਰ, ਬਹੁਤ ਜ਼ਿਆਦਾ ਪ੍ਰੋਬਲਮ ਸੀ।
ਮਤਲਬ ਬਿਲਕੁਲ ਘੋਸ਼ਤ ਹੀ ਕਰ ਚੁੱਕੇ ਸੀ ਵੀ ਕਰ ਹੀ ਨਹੀਂ ਸਕਦੇ।
ਹਾਂਜੀ, ਬਿਲਕੁਲ ਕਰ ਹੀ ਨਹੀਂ ਸੀ ਸਕਦੀ, ਮੇਰੀ ਸਰੀਰ ਬੋਡੀ ਡੈੱਡ ਸੀ ਹੋ ਚੁੱਕਾ, ਬਿਲਕੁਲ ਡੈੱਡ ਸੀਗੇ ਕਿ ਮੈਂ ਇੱਦਾਂ ਕਈ ਵਾਰੀ ਚਾਹ ਦਾ ਕੱਪ ਬਣਾਉਣ ਨੂੰ ਵੀ ਤੜਫਦੀ ਸੀ ਕਿ ਹਾਏ ਮੈਨੂੰ ਕੋਈ ਚਾਹ ਹੀ ਦੇ ਦਿਓ ਕੱਪ, ਇੰਨੀ ਮੈਨੂੰ ਰੋਟੀ ਵੀ ਬਣਾਉਣੀ ਸੀ।
ਓਕੇ ਓਕੇ, ਠੀਕ ਹੈ ਜੀ। ਹੋਰ ਕੀ ਕੀ ਪ੍ਰੋਬਲਮਾਂ ਸੀ ਇਹ ਤੋਂ ਬਿਨਾਂ ਤੁਹਾਨੂੰ ਡਿਸਕ ਤੋਂ?
ਡਿਸਕ ਦੇ ਨਾਲ ਹੀ ਮੇਰੇ ਸਾਰੀ ਪ੍ਰੋਬਲਮ ਵਧੀਆ ਕਿ ਮੇਰੇ ਕਈ ਵਾਰੀ ਧੌਣ 'ਚ ਦਰਦ ਹੋ ਜਾਂਦੀ ਸੀਗੀ, ਸਰਵਾਈਕਲ ਦੀ ਤਰ੍ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਤਾਂ ਤਕਰੀਬਨ ਠੀਕ ਸੀ, ਮੇਰੇ ਕਿਹਾ ਤੁਰਨੇ 'ਚ ਤਕਲੀਫ ਬਹੁਤ ਜ਼ਿਆਦਾ, ਤੁਰਿਆ ਹੀ ਨਹੀਂ ਸੀ ਜਾਂਦਾ, ਬਿਲਕੁਲ ਹੀ ਨਹੀਂ ਸੀ ਤੁਰਿਆ ਜਾਂਦਾ।
ਤੁਰਿਆ ਤਾਂ ਜਾਂਦਾ ਹੀ ਨਹੀਂ ਸੀ। ਬੋਡੀ ਸਰਵਿਸ ਤੇ ਫੇਥ ਕਿਵੇਂ ਬਣਦਾ, ਕਿਵੇਂ ਲੈਂਦੇ ਹੋ ਬੋਡੀ ਸਰਵਿਸ ਤੁਸੀਂ? ਮਤਲਬ ਕਿਵੇਂ ਇੱਕ ਡਿਸੀਜਨ ਕਿਵੇਂ ਲੈਂਦੇ ਹੋ? ਕਿਉਂਕਿ ਅੱਜ ਜਦੋਂ ਬੰਦਾ ਕੋਈ ਦਵਾਈਆਂ ਖਾ ਰਿਹਾ ਹੁੰਦਾ, ਹਰੇਕ ਹੀ ਸੋਚਦਾ ਯਾਰ ਐਵੇਂ ਕਿਵੇਂ ਠੀਕ ਹੋ ਜੂ ਮੈਂ ਜੂਸਾਂ ਦੇ ਨਾਲ।
ਹਾਂਜੀ, ਪਹਿਲਾਂ ਮੈਂ ਵੀ ਹਾਂਜੀ ਮੈਂ ਵੀ ਪਹਿਲਾਂ ਇੱਦਾਂ ਹੀ ਕਹਿੰਦੀ ਸੀ ਕਿ ਇਹ ਜੂਸ ਨਾਲ ਕਿੱਦਾਂ ਠੀਕ ਹੋ ਜਾਂਦੇ ਆ।
ਫੇਥ ਕਿੱਦਾਂ ਬਣਿਆ ਤੁਹਾਡਾ? ਹਾਂਜੀ,
ਫਿਰ ਮੈਨੂੰ ਇੱਕ ਦੀਦੀ, ਮਨਦੀਪ ਦੀਦੀ ਮਿਲੇ ਅਤੇ ਉਹਨਾਂ ਨੇ ਮੈਨੂੰ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਫਿਰ ਕਿਹਾ ਸੀਗਾ ਕਿ ਤੁਸੀਂ ਇੱਕ ਵਾਰੀ ਯੂਜ਼ ਕਰਕੇ ਦੇਖੋ।
ਓਕੇ। ਵੀ ਜਿੱਥੇ ਇੰਨੇ ਪ੍ਰਯਾਸ ਕਰ ਹੀ ਲਏ, ਉਹਨਾਂ ਨੇ ਕਿਹਾ ਵੀ ਇੱਕ ਵਾਰੀ ਪੰਜਾਹ ਦਿਨ ਵਰਤ ਕੇ ਦੇਖ ਲਓ।
ਹਾਂਜੀ ਬਹੁਤ ਹਾਂਜੀ, ਕਹਿੰਦੇ ਯੂਜ਼ ਕਰਕੇ ਦੇ ਇੱਕ ਵਾਰ।
ਮਤਲਬ ਤੁਹਾਡੇ ਰਿਲੇਸ਼ਨ ਚੋਂ ਸੀ ਪਰਿਵਾਰ,
ਹਾਂਜੀ ਹਾਂਜੀ, ਅਤੇ ਫਿਰ ਮੈਂ ਪਹਿਲਾਂ ਫਸਟ ਰਿਜ਼ਲਟ ਆਪਣੀ ਭੂਆ ਜੀ ਤੋਂ ਲਿਆ ਸੀ।
ਆਪ ਨਹੀਂ ਯੂਜ਼ ਕੀਤਾ, ਉਹ ਕਿਸੇ ਦਵਾ ਕੇ ਦੇਖਿਆ ਕਿਸੇ ਨੂੰ।
ਨਹੀਂ, ਮੈਂ ਆਪ ਨਹੀਂ ਸੀ ਕੀਤਾ। ਜਿਵੇਂ ਆਪਣੀ ਭੂਆ ਜੀ ਨੂੰ ਦਵਾਇਆ, ਮੇਰੀ ਭੂਆ ਜੀ ਨੂੰ ਸਭ ਤੋਂ ਪਹਿਲਾਂ ਰਿਜ਼ਲਟ ਮਿਲਿਆ, ਬਹੁਤ ਵਧੀਆ ਰਿਜ਼ਲਟ ਮਿਲਿਆ।
ਉਹਨਾਂ ਨੂੰ ਕੀ ਪ੍ਰੋਬਲਮ ਸੀ?
ਉਹਨਾਂ ਨੂੰ ਲੇਡੀਜ਼ ਪ੍ਰੋਬਲਮ ਸੀ ਬਹੁਤ ਜ਼ਿਆਦਾ ਅਤੇ ਉਹਨਾਂ ਦੀ ਮਤਲਬ ਪੰਜਾਹ ਦਿਨ ਦੇ ਵਿੱਚ ਵਿੱਚ ਸਾਰੀ ਸੋਲਵ ਹੋ ਗਈ ਸੀ।
ਅੱਛਾ ਜੀ,
ਉਹਨਾਂ ਨੂੰ ਵੀ ਡਾਕਟਰਾਂ ਨੇ ਸਾਰਿਆਂ ਨੇ ਜਵਾਬ ਦਿੱਤਾ ਸੀ ਕਿ ਸਿਆਣੇ ਆ, ਇਹਨਾਂ ਦੀ ਆਪਰੇਟ ਨਹੀਂ ਹੋ ਸਕਦੀ।
ਓਕੇ। ਉਹ ਏਜ ਕਿੰਨੀ ਕੁ ਸੀ ਉਹਨਾਂ ਦੀ?
ਉਹਨਾਂ ਦੀ ਏਜ ਸੀਗੀ ਸੱਤਰ ਕੁ ਬਹੱਤਰ ਕੁ ਸਾਲ।
ਅੱਛਾ, ਸੱਤਰ ਸਾਲ ਦੇ ਵਿੱਚ ਲੇਡੀਜ਼ ਪ੍ਰੋਬਲਮ ਸੀ।
ਲੇਡੀਜ਼ ਪ੍ਰੋਬਲਮ ਬਹੁਤ ਜ਼ਿਆਦਾ ਸੀ ਉਹਨਾਂ ਨੂੰ।
ਓਕੇ, ਉਹ ਪੰਜਾਹ ਦਿਨ ਚ ਉਹਨਾਂ ਦਾ ਰਿਜ਼ਲਟ, ਮਤਲਬ ਤੁਸੀਂ ਨੇ ਇੱਕ ਟ੍ਰਾਇਲ ਦੇ ਤੌਰ ਤੇ ਤੁਸੀਂ ਦੇਖਿਆ ਵੀ ਆਪਾਂ ਭੂਆ ਜੀ ਨੂੰ ਦਵਾ ਕੇ ਦੇਖਦੇ ਹਾਂ ਵੀ ਜੇ ਇਹਨੂੰ ਫਰਕ ਪੈ ਗਿਆ ਫਿਰ ਮੈਂ ਵੀ ਲੈ ਲੂੰਗੀ, ਨਹੀਂ ਕਾਹਨੂੰ ਪੈਸੇ ਲੈਣੇ ਨੇ, ਹੈਂ ਜੀ, ਇਹੀ ਚੀਜ਼ ਕੀਤੀ।
ਹਾਂਜੀ, ਪੰਜਾਹ ਦਿਨ 'ਚ। ਹਾਂਜੀ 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 ਠੀਕ ਹੈ, ਹਾਂਜੀ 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 ਫਿਰ ਮੈਂ ਦੋ ਫਰਵਰੀ ਨੂੰ ਲੈ ਲਿਆ ਸੀ।
ਫਿਰ ਉਹ ਤੋਂ ਬਾਅਦ ਤੁਸੀਂ ਆਪ ਲੈਂਦੇ ਹੋ। ਓਕੇ,
ਹਾਂਜੀ, ਉਸ ਤੋਂ ਬਾਅਦ ਹੌਲੀ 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 ਪੰਦਰਾਂ ਵੀਹ ਦਿਨ ਬਾਅਦ ਮੈਨੂੰ ਥੋੜ੍ਹਾ ਜਿਹਾ ਐਕਟੀਵਿਟੀ ਆਉਣ ਲੱਗ ਗਈ।
ਮਤਲਬ ਅੱਜ ਕੀ ਕੰਡੀਸ਼ਨ ਹੈਗੀ ਹੈ ਜੀ?
ਅੱਜ ਮੈਂ ਬਿਲਕੁਲ ਫੈਟ ਆ ਸਰ।
ਓਕੇ ਜੀ,
ਹਾਂਜੀ, ਬਹੁਤ ਠੀਕ ਆ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਘਰ ਦਾ ਕੰਮ ਭੱਜ ਭੱਜ ਕੇ ਕਰਦੀ ਹਾਂ। ਸਾਰੇ ਮੈਨੂੰ ਦੇਖ ਕੇ ਕਹਿੰਦੇ ਕਹਿੰਦੇ ਜੂਸ ਪੀਤਾ, ਇਹ ਤਾਂ ਇੱਦਾਂ ਲੱਗਦੀ ਹੈ ਜਿੱਦਾਂ ਕਿ ਮੁੜ ਕੇ ਜਵਾਨ ਹੋ ਗਏ ਹੁੰਦੇ ਆ।
ਓਕੇ। ਮਤਲਬ ਜਿਹੜਾ ਕੁੱਬ ਸੀ ਉਹ ਵੀ ਨਿਕਲ ਗਿਆ ਜੀ।
ਹਾਂਜੀ, ਕੁੱਬ ਹਾਂਜੀ ਠੀਕ ਆ ਹੁਣ ਕਾਫੀ।
ਓਕੇ।
ਮੈਂ ਹੁਣ ਤੁਰਦੀ ਵੀ ਹਾਂ, ਮੈਂ ਹੁਣ ਦੇਖੋ ਸਾਰੇ ਸਾਹਮਣੇ।
ਤੁਸੀਂ ਇਹ ਕਹਿ ਰਹੇ ਸੀ ਹੱਥ ਪੈਰ ਜਕੜ ਜਾਂਦੇ ਸੀ ਤੁਹਾਡੇ।
ਹਾਂ, ਬਿਲਕੁਲ ਠੀਕ ਹੈ। ਮੈਂ ਸਕੂਟਰੀ ਨਹੀਂ ਸੀ ਚਲਾ ਸਕਦੀ ਸਰ।
ਓਕੇ,
ਸਕੂਟਰੀ ਚਲਾਉਂਦੀ ਸੀ, ਹੱਥ ਸੌਂ ਜਾਂਦਾ ਸੀ, ਪੇਨ ਹੁੰਦੀ ਸੀ। ਹੁਣ ਮੈਨੂੰ ਕੋਈ ਫਰਕ ਨਹੀਂ ਹੈਗਾ, ਮੈਂ ਜਿੱਦਾਂ ਮਰਜ਼ੀ, ਕੋਈ ਪੇਨ ਨਹੀਂ।
ਠੀਕ ਹੈ ਜੀ। ਮਤਲਬ ਜਕੜਨ ਤਾਂ ਖਤਮ ਹੀ ਹੋ ਗਈ, ਬੋਡੀ ਪੇਨ ਖਤਮ ਹੋ ਗਈ।
ਹਾਂਜੀ, ਕੋਈ ਪੇਨ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਫਰਕ, ਬਿਲਕੁਲ ਸੈੱਟ ਆ ਸਰ, ਬਿਲਕੁਲ ਓਕੇ ਆ।
ਓਕੇ, ਸਾਰਾ ਹੁਣ ਜਿਵੇਂ ਚਾਹ ਦਾ ਕੱਪ ਬਣਾਉਣ ਤੋਂ ਵੀ ਤੰਗ ਸੀ ਪਹਿਲਾਂ, ਅੱਜ ਕੰਡੀਸ਼ਨ ਕੀ ਹੈ ਤੁਹਾਡੀ?
ਹਾਂਜੀ ਜੀ ਹਾਂਜੀ ਹਾਂ। ਅੱਜ ਤਾਂ ਸਰ ਮੈਂ ਭੱਜ ਭੱਜ ਕੇ ਦੱਸਦੀ ਰਸੋਈ ਕੰਮਾਂ ਦੇ, ਦੋ ਦੋ ਸੂਟ ਵੀ ਡੇਲੀ ਦੇ ਕੱਢਦੀ ਹਾਂ ਸਰ।
ਸਾਰਾ ਕੰਮ ਘਰ ਦਾ ਆਪ ਕਰ ਰਹੇ ਹੋ। ਓਕੇ ਜੀ।
ਹਾਂਜੀ
ਮਤਲਬ ਜਿਹੜੀ ਇੰਨੀ ਵੱਡੀ ਪ੍ਰੋਬਲਮ ਸੀ, ਅੱਜ ਬਿਲਕੁਲ ਤੁਸੀਂ ਓਕੇ ਹੋ ਚੁੱਕੇ ਹੋ।
ਹਾਂਜੀ, ਬਹੁਤ ਬਹੁਤ ਜ਼ਿਆਦਾ। ਮੈਂ ਤਾਂ ਬਹੁਤ ਬਹੁਤ thank you ਕਰਦੀ ਹਾਂ ਕਿ ਜਿਨ੍ਹਾਂ ਨੇ ਬੋਡੀ ਸਰਵਿਸ ਬਣਾਇਆ ਅਤੇ ਜਿਨ੍ਹਾਂ ਨੂੰ ਇੰਨੀ ਕੁ ਦੁਨੀਆ ਨੂੰ ਫਰਕ ਪੈ ਰਿਹਾ।
ਓਕੇ,
ਇੱਥੋਂ ਸੋਚ ਲਿਆ ਸੀ ਕਿ ਇੰਨੀ ਦੁਨੀਆ ਠੀਕ ਹੋ ਰਹੀ ਹੈ ਅਤੇ ਅਸੀਂ ਵੀ ਠੀਕ ਹੋਵਾਂਗੇ।
ਬਿਲਕੁਲ ਜੀ। ਮਤਲਬ ਤੁਸੀਂ ਇਹ ਸੋਚਿਆ ਵੀ ਜਦੋਂ ਇੰਨੇ ਲੋਕ ਠੀਕ ਹੋ ਰਹੇ ਨੇ, ਭੂਆ ਜੀ ਠੀਕ ਹੋ ਗਏ, ਵੀ ਬਹੁਤ ਮੈਂ ਵੀ ਠੀਕ ਹੋਊਂਗੀ, ਹੈ ਨਾ?
ਵੈਸੇ ਹਾਂਜੀ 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 ਅਤੇ ਓਕੇ ਹਾਂਜੀ, ਮੈਂ ਦੋ ਪੈਕਟ ਵੀ, ਹਾਂਜੀ, ਮੈਂ ਸੌ ਦਿਨ ਦਾ ਕਰ ਲਿਆ।
ਅੱਜ ਬਿਲਕੁਲ ਓਕੇ ਹੋ ਤੁਸੀਂ, ਸੌ ਦਿਨ ਦਾ ਕੋਰਸ ਪੂਰਾ ਕਰ ਲਿਆ ਤੁਸੀਂ ਨੇ।
ਉਸ ਤੋਂ ਬਾਅਦ ਮੈਂ ਆਪਣੇ ਸਾਰੇ ਮੇਰੇ ਬ੍ਰਦਰ, ਮੇਰੀ ਭਾਬੀਆਂ ਨੇ, ਸਾਰਿਆਂ ਨੇ ਪੀਤਾ, ਸਾਰੇ ਬਿਲਕੁਲ ਓਕੇ ਹੈ।
ਵੀ ਸਰੀਰ ਦੀ ਸਫਾਈ ਕਰਾਓ।
ਹਾਂਜੀ, ਸਾਰੇ ਓਕੇ ਆ।
ਤੁਹਾਨੂੰ ਭੈਣ ਜਦੋਂ ਪਹਿਲਾਂ ਦਿੱਤਾ ਵੀ ਹੋਊ ਜਿਨ੍ਹਾਂ ਨੇ ਵੀ, ਉਹਨਾਂ ਨੇ ਵੀ ਤੁਹਾਨੂੰ ਇੱਕ ਗੱਲ ਕਹੀ ਹੋਣੀ ਵੀ ਕੀ ਕਿਹਾ, ਗਰੰਟੀ ਆ ਠੀਕ ਹੋ ਜਾਓਗੇ, ਜਾਂ ਤੁਹਾਨੂੰ ਕਿਹਾ ਪੰਜਾਹ ਦਿਨ ਦਾ ਪਹਿਲਾਂ ਦੇਵਾਂਗੇ, ਕੀ ਕਿਹਾ ਉਹਨਾਂ ਨੇ?
ਹਾਂਜੀ, ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਇੱਕ ਸਰੀਰ ਦੀ ਸਫਾਈ ਹੈ, ਤੁਸੀਂ ਪੰਜਾਹ ਦਿਨ ਵਰਤ ਕੇ ਦੇਖੋ।
ਓਕੇ, ਵੀ ਪੰਜਾਹ ਦਿਨ ਵਰਤ ਕੇ ਦੇਖ ਲਓ, ਵੀ ਰਿਜ਼ਲਟ ਆਇਆ ਤਾਂ ਦੁਬਾਰਾ ਲੈ ਲਿਓ।
ਹਾਂਜੀ ਹਾਂਜੀ। ਫਿਰ ਦੂਸਰਾ ਪੈਕ ਸੀਗਾ, ਉਹ ਮੈਨੂੰ ਦੇ ਨਹੀਂ ਸੀ ਰਹੇ।
ਓਕੇ ਓਕੇ।
ਕਹਿੰਦੇ ਨਹੀਂ, ਮੇਰੇ ਥੋੜ੍ਹੀ ਥੋੜ੍ਹੀ ਜਿੱਦਾਂ ਦਰਦ ਹੁੰਦਾ ਸੀਗਾ।
ਅੱਛਾ, ਰਿਜ਼ਲਟ ਘੱਟ ਆਇਆ ਜੀ ਪਹਿਲੇ ਪੈਕ 'ਚ ਤੁਹਾਨੂੰ।
ਹਾਂਜੀ, ਪਹਿਲੇ 'ਚ। ਅਤੇ ਫਿਰ ਮੈਂ ਕਿਹਾ ਨਹੀਂ, ਮੈਂ ਤਾਂ ਪੈਕ ਪੀਣਾ ਆ, ਅਤੇ ਵੀਰ ਕਹਿੰਦੇ ਨਹੀਂ, ਦੇਣਾ ਨਹੀਂ।
ਓਕੇ, ਆਹੋ ਅਸੀਂ ਕਹਿੰਦੇ ਵੀ ਤੀਹ ਪਰਸੈਂਟ ਤੋਂ ਉੱਤੇ ਰਿਜ਼ਲਟ ਆਵੇ।
ਹਾਂਜੀ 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 ਮੈਂ ਕਿਹਾ ਨਹੀਂ, ਮੈਂ ਪੀਣਾ ਆ, ਪਰ ਫਿਰ ਵੀ ਮੈਂ ਲੈ ਲਿਆ ਸੀ।
ਓਕੇ, ਤੁਸੀਂ ਧੱਕੇ ਨਾਲ ਲਿਆ।
ਧੱਕੇ ਨਾਲ ਲੈ ਲਿਆ, ਪਰ ਵੈਸੇ ਮੈਂ ਦੂਸਰੇ ਪੈਕ ਨਾਲ ਬਿਲਕੁਲ ਓਕੇ ਹੋ ਗਈ।
ਓਕੇ ਓਕੇ।
ਹਾਂਜੀ, ਮੈਨੂੰ ਬਹੁਤ ਵਧੀਆ ਰਿਜ਼ਲਟ ਆਇਆ।
ਕਿਹੜੀ ਜਗ੍ਹਾ ਤੋਂ ਭੈਣ ਜੀ ਆਪਾਂ?
ਅਸੀਂ ਫਗਵਾੜੇ ਦੇ ਨਾਲ ਇੰਦਣਾ।
ਫਗਵਾੜੇ ਦੇ ਨੇੜੇ ਜੀ।
ਇੰਦਣਾ।
ਓਕੇ ਓਕੇ।
ਹਾਂਜੀ।
ਤਾਂ ਦੋਸਤੋ, ਇਸ ਤਰ੍ਹਾਂ ਤੁਸੀਂ ਭੈਣ ਜੀ ਨਾਲ ਆਪਣੀ ਗੱਲਬਾਤ ਕੀਤੀ ਹੈ ਜਿਵੇਂ ਵੀ ਬੋਡੀ ਸਰਵਿਸ ਕੋਈ ਦਵਾਈ ਨਹੀਂ, ਸਰੀਰ ਦੀ ਸਫਾਈ ਆ, ਹਰੇਕ ਪਰਸਨ ਨੂੰ ਕਰਾਉਣੀ ਚਾਹੀਦੀ ਹੈ। ਜਿਵੇਂ ਭੈਣ ਜੀ ਨੂੰ ਇੰਨੀਆਂ ਵੱਡੀਆਂ ਪ੍ਰੋਬਲਮਾਂ ਸੀ, ਮਤਲਬ ਕੰਮ ਨਹੀਂ ਕਰ ਸਕਦੇ ਸੀ, ਚਾਹ ਦਾ ਕੱਪ ਬਣਾਉਣ ਤੋਂ ਵੀ ਮਤਲਬ ਮੁਹਤਾਜ ਕਹਿ ਲਈਏ ਆਪਾਂ, ਕਰ ਹੀ ਨਹੀਂ ਸਕਦੇ ਸੀ। ਮਤਲਬ ਹਰੇਕ ਪਰਸਨ ਕਹਿ ਰਿਹਾ ਸੀ ਵੀ ਇਹੀ ਏਜ ਕੁੱਬੇ ਹੋ ਗਏ ਜਾਂ ਕਿਵੇਂ ਕਿਵੇਂ। ਤੁਸੀਂ ਸੋਚ ਕੇ ਦੇਖੋ ਕਿ ਨਵੀਂ ਜ਼ਿੰਦਗੀ ਇਹਨਾਂ ਨੂੰ ਮਿਲੀ ਆ ਬੋਡੀ ਸਰਵਿਸ ਦੇ ਨਾਲ। ਜਿੰਨੇ ਕੁ ਪਰਿਵਾਰਾਂ ਨੂੰ ਤੁਹਾਡੇ ਰਿਲੇਸ਼ਨ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਨੇ ਤਾਂ ਉਹ ਵੀਡੀਓ ਉਹਨਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਅਗਰ ਤੁਸੀਂ ਖੁਦ ਸੋਚ ਰਹੇ ਹੋ, ਬੈਠੇ ਹੋ, ਵੀਡੀਓ ਦੇਖ ਰਹੇ ਹੋ, ਤੁਹਾਨੂੰ ਦਿਖਾਈ ਜਾ ਰਹੀ ਹੈ, ਤਾਂ ਤੁਸੀਂ ਵੀ ਇੱਕ ਪਾਸੇ ਸਾਰੀ ਉਮਰ ਪਤਾ ਨਹੀਂ ਕਿੰਨੀਆਂ ਕੁ ਦਵਾਈਆਂ, ਕਿੰਨੇ ਕੁ ਪ੍ਰਯਾਸ ਤੁਸੀਂ ਕਰ ਲਏ ਹੋਣਗੇ। ਤਾਂ ਭੈਣ ਜੀ, ਲਾਸਟ 'ਚ ਕੀ ਸੁਨੇਹਾ ਦੇਣਾ ਚਾਹੋਗੇ ਜਿੰਨੇ ਪਰਿਵਾਰ ਤੁਹਾਨੂੰ ਸੋਸ਼ਲ ਮੀਡੀਆ ਤੇ ਦੇਖਣਗੇ?
ਹਾਂਜੀ, ਅਸੀਂ ਤਾਂ ਮੈਂ ਤਾਂ ਇਹੀ ਸਾਰਿਆਂ ਨੂੰ ਕਹਿਣਾ ਚਾਹੁੰਦੀ ਹੈਗੇ।
ਕਿਉਂਕਿ ਲੋਕ ਬਹੁਤ ਤੰਗ ਬੈਠੇ ਨੇ, ਜਿਹਨਾਂ ਨੇ ਆਸ ਹੀ ਛੱਡਤੀ।
ਹਾਂਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਸਾਰੇ ਪਰਿਵਾਰਾਂ ਨੂੰ?
ਮੈਂ ਤਾਂ ਸਾਰਿਆਂ ਨੂੰ ਇਹੀ ਗੱਲ ਕਹੂੰਗੀ ਕਿ ਤੁਸੀਂ ਚਾਹੇ ਤੁਹਾਨੂੰ ਕੋਈ ਦੁੱਖ ਹੈ ਜਾਂ ਨਹੀਂ ਹੈ, ਪਰ ਆਪਣੇ ਸਰੀਰ ਦੀ ਸਫਾਈ ਜ਼ਰੂਰ ਕਰੋ।
ਓਕੇ,
ਜੇ ਸਰੀਰ ਦੀ ਸਫਾਈ ਕਰਾਉਂਗੇ ਤਾਂ ਜ਼ਿੰਦਗੀ ਵਧੀਆ ਜੀਓਗੇ, ਅਤੇ ਨਹੀਂ ਤਾਂ ਪ੍ਰੋਬਲਮ ਤਾਂ ਹਰ ਇੱਕ ਨੂੰ ਕੋਈ ਨਾ ਕੋਈ ਤਾਂ ਹੈ ਹੀ ਆ।
ਬਿਲਕੁਲ। ਬਾਕੀ ਬਿਮਾਰ ਦਿੱਕਤ ਆਉਣ ਤੋਂ ਵੱਧ ਪਤਾ ਲੱਗਦਾ ਸਰੀਰ ਦੀ ਲੋੜ ਕੀ ਹੈ, ਹਨਾ ਜੀ?
ਹਾਂਜੀ ਹਾਂਜੀ, ਉਸ ਵੇਲੇ ਪਤਾ ਕੀ ਹੋ ਜਾਂਦੀ ਕਿ ਜਦੋਂ ਕਹਿੰਦੇ ਨੱਕ ਦੀ ਚੁੱਕ ਕੇ ਮੂੰਹ 'ਚ ਪੈ ਜਾਂਦੀ, ਫਿਰ ਤਾਂ ਭੱਜਦੇ ਹੀ ਆ।
ਬਿਲਕੁਲ ਜੀ।
ਅਤੇ ਬਿਹਤਰ ਇਹੀ ਆ ਕਿ ਅਸੀਂ ਪਹਿਲਾਂ ਹੀ ਥੋੜ੍ਹਾ ਜਿਹਾ ਆਪਣੇ ਸਰੀਰ ਨੂੰ ਕਵਰ ਕਰ ਲਈਏ ਤਾਂ ਚੰਗੀ ਗੱਲ ਹੋ ਜਾਂਦੀ ਹੈ।
ਅਵੇਅਰ ਹੋ ਜਾਈਏ, ਪਹਿਲਾਂ ਹੀ ਵਰਤ ਲਈਏ। ਕਿੰਨੇ ਕੁ ਸਾਲ ਬੈਕ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ?
ਮੈਂ ਜੀ ਕਾਫੀ ਟਾਈਮ ਮਹਿਸੂਸ ਕਰਦੀ।
ਕਿੰਨੇ, ਮਤਲਬ ਦਸ ਸਾਲ, ਪੰਦਰਾਂ ਸਾਲ?
ਹਾਂਜੀ, ਦਸ ਕੁ ਸਾਲ ਦਾ ਕਰਦੀ ਹਾਂ।
ਵੀ ਦਸ ਸਾਲ ਦਾ ਬੈਕ ਲੱਗ ਗਿਆ ਲਾਈਫ ਦਾ ਤੁਹਾਡਾ।
ਬੈਕ ਲੱਗਦਾ, ਹਾਂਜੀ, ਬਹੁਤ ਵਧੀਆ ਲੱਗਦਾ।
ਓਕੇ, thank you ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।